ਕਮਿਸ਼ਨਰੇਟ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤੇ ਨਸ਼ਿਆਂ ਨੂੰ ਖਤਮ ਕਰਨ ਦੀ ਵਚਨਬੱਧਤਾ ਨੂੰ ਲੈ ਕੇ ਕੱਲ੍ਹ ਸ਼੍ਰੀ ਅਭਿਮਨਿਊ ਰਾਣਾ, ਐਸਪੀ ਸਿਟੀ ਟੂ, ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ ਸ਼੍ਰੀ ਭੱਲਾ ਜੀ, ਐਸਐਚਓ ਰਣਜੀਤ ਐਵਨਿਊ ਐਂਡ ਐਸਐਚਓ ਛੇਹਰਟਾ, ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਅੱਠ ਕਿਲੋ ਦੋ ਸੌ ਗ੍ਰਾਮ ਹੀਰੋਇਨ ਇੱਕ ਕੇਸ ਦੇ ਵਿੱਚ ਛੇਹਰਟੇ ਵਿੱਚ, ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਵਡਾਲੀ ਰੋਡ ਛੇਹਰਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਅੱਠ ਕਿਲੋ ਦੋ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਆ। ਇਸੇ ਤਰ੍ਹਾਂ ਇੱਕ ਕਿਲੋ ਹੀਰੋਇਨ ਇੱਕ ਹੋਰ ਵਿਅਕਤੀ
ਅਮਨਦੀਪ।
ਅਮਨਦੀਪ ਪਾਸੋਂ ਗ੍ਰਿਫਤਾਰ ਕੀਤੀ ਆ, ਜਿਹਦਾ ਮੁਕੱਦਮਾ ਥਾਣਾ ਰਣਜੀਤ ਐਵਨਿਊ ਵਿੱਚ ਦਰਜ ਹੋਇਆ। ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ ਨੌਂ ਕਿਲੋ ਦੋ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਆ। ਇਹ ਅੱਠ ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ, ਇਹਨਾਂ ਚੋਂ ਇੱਕ ਬੰਦੇ ਦਾ ਪਿਛੋਕੜ ਆ ਜਿਹਦੇ ਤਿੰਨ ਕ੍ਰਿਮੀਨਲ ਐਨ ਡੀ ਪੀ ਐਸ ਦੇ ਪਰਚੇ ਸੀ ਤੇ ਉਹ ਆਪਦੇ ਕੇਸ ਕੇਸਾਂ ਵਿੱਚੋਂ ਭਗੌੜਾ ਸੀ। ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ ਅੱਠ ਕਿਲੋ ਵਾਲੀ ਰਿਕਵਰੀ ਦੇ ਵਿੱਚ ਵਾਸੀ ਘਰਿੰਡਾ, ਉਹ ਦੋ ਹਜ਼ਾਰ ਇੱਕ ਦਾ ਕਤਲ ਕੇਸ ਵਿੱਚ ਲੋੜੀਂਦਾ ਭਗੌੜਾ ਸੀ, ਪੀਓ ਸੀ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ।
ਇੰਨੀ ਵੱਡੀ ਮਾਤਰਾ ਕਿੱਥੋਂ ਲੈ ਕੇ ਆਉਂਦੇ ਸੀ ਇੰਨੀ ਵੱਡੀ ਕਿਲੋਆਂ ਦੇ ਹਿਸਾਬ ਨਾਲ?
ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਧਰੋਂ ਮੰਗਵਾਈ ਆ ਤੇ ਗਾਂਹ ਇੱਥੇ ਆਪਣੇ ਇਲਾਕਿਆਂ ਦੇ ਵਿੱਚ ਇਹ ਸਪਲਾਈ ਕਰਦੇ ਸੀ। ਇਹਨਾਂ ਤੋਂ ਇੱਕ ਕੰਡਾ ਤੇ ਕੁਝ ਹੋਰ ਜਿਹੜੇ ਇਹਨਾਂ ਤੋਂ ਹੈਗੇ ਆ, ਉਹ ਵੀ ਸਮੱਗਰੀ ਮਿਲੀ ਆ ਜਿਹਦੇ ਨਾਲ ਇਹ ਗਾਂਹ ਵੇਚਦੇ ਸੀ।
ਸਰ, ਇੱਕ ਡਰੱਗ ਮਨੀ ਇਸ ਦੇ ਵਿੱਚ ਆ ਜੀ, ਉਹ ਕਿੰਨੀ ਹੈ ਡਰੱਗ ਮਨੀ ਔਰ
ਕਿੰਨੀ ਆ?
ਪਚਾਨਵੇਂ ਹਜ਼ਾਰ।
ਇਹ ਅਹ, ਇਹਨਾਂ ਨੇ ਖਰੀਦਣੀ ਸੀ ਜਾਂ ਵੇਚ ਚੁੱਕੇ ਸੀਗੇ?
ਉਹ ਡਰੱਗ ਮਨੀ ਪਚਾਨਵੇਂ ਹਜ਼ਾਰ ਆ ਇਹਨਾਂ ਕੋਲੇ, ਉਹ ਡਰੱਗ ਮਨੀ ਮਿਲੀ ਆ। ਉਹ ਕਿਸੇ ਤੋਂ ਪਹਿਲਾਂ ਇਹਨੇ ਮਾੜੀ ਮੋਟੀ ਹੋਰ ਦਿੱਤੀ ਹੋਣੀ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ।
ਜਿਹੜੀ ਪੁਰਾਣੀ ਸਰ ਹੈਰੋਇਨ ਹੈ, ਉਹ ਕਿੰਨੇ ਕਿੰਨੇ ਕੇਸ ਤੇ ਆ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਸੀ? ਕਿਉਂਕਿ ਅਹ, ਕਿਤੇ ਇਹਨਾਂ ਦਾ ਕਨੈਕਸ਼ਨ ਉਸ ਪਾਸੇ ਨਹੀਂ ਕਿ ਪਾਕਿਸਤਾਨ ਨੂੰ ਮੰਗਵਾ ਕੇ ਔਰ ਪੈਸੇ ਕਿਸ ਪਾਸੇ ਯੂਜ਼ ਕਰਦੇ ਸੀਗੇ?
ਨਹੀਂ, ਐਜ਼ ਆਫ ਨਾਓ ਆ ਜਿਹੜੀ ਇਹਨਾਂ ਦੀ ਉਸ ਡਿਟੇਲ ਦੀ ਇਨਵੈਸਟੀਗੇਸ਼ਨ ਕਰਨੀ ਬਾਕੀ ਆ, ਪਰ ਜਿਹੜੇ ਬਾਕੀ ਦੇ ਦੂਸਰੇ ਕੇਸ ਸੀ, ਉਹਨਾਂ ਨਾਲ ਜਿਹੜੇ ਪਹਿਲਾਂ ਸਾਡੇ ਸਾਡੇ ਹੁੰਦੇ ਮੇਰੇ ਹੁੰਦੇ ਰਿਕਵਰੀਆਂ ਹੋਈਆਂ, ਉਹਨਾਂ ਨਾਲ ਇਹਨਾਂ ਦਾ ਕੋਈ ਕਨੈਕਟ ਨਹੀਂ, ਇੰਡੀਪੈਂਡੈਂਟ ਇਹਨਾਂ ਦਾ ਆਪਣਾ ਕੰਮ ਸੀ।
ਆਲ ਆਫ ਸਡਨ ਸਰ, ਜਿਹੜੀਆਂ ਪਿੱਛੇ ਜਦੋਂ ਤੁਸੀਂ ਡਰਾਈਵ ਸ਼ੁਰੂ ਕੀਤੀ, ਜਿਸ ਦਿਨ ਦਾ ਤੁਸੀਂ ਚਾਰਜ ਲਿਆ ਆ, ਇੱਕ ਤਾਂ ਹੈਰੋਇਨ ਜਿਹੜੀ ਆ ਲਗਾਤਾਰ ਹੁਣ ਅਹ, ਕ- ਕੀਤੀ ਜਾ ਰਹੀ ਆ। ਇਹਨਾਂ ਦੇ ਵਿੱਚ ਸਰ ਹਮੇਸ਼ਾ ਇਹ ਹੁੰਦਾ ਕਿ ਚਲੋ ਰਿਕਵਰੀ ਹੁੰਦੀ, ਬਟ ਵੱਡੀਆਂ ਮੱਛੀਆਂ ਉਹਨਾਂ ਵੱਲ ਕਾਰਵਾਈ ਜਿਹੜੀ ਨਹੀਂ ਹੁੰਦੀ ਜਾਂ ਛੋਟੇ ਜਿਹੜੇ ਤਸਕਰ ਨੇ ਉਹ ਫੜੇ ਜਾਂਦੇ ਨੇ। ਹੁਣ ਕੀ ਪੁਲਿਸ ਦਾ ਫੋਕਸ ਕਿਸ ਪਾਸੇ ਆ? ਉਹਨਾਂ ਨੂੰ ਵੀ ਮੁੱਖ ਇੱਕ ਤੇ ਰੀਹੈਬਿਲਿਟੇਟ ਕਰਨਾ ਔਰ ਪਲੱਸ ਵੱਡੀਆਂ ਮੱਛੀਆਂ ਨੂੰ ਫੜਨਾ, ਕਿਸ ਪਾਸੇ ਤੁਹਾਡਾ ਪ੍ਰੋਸੈਸ ਚੱਲ ਰਿਹਾ?
ਸਾਡਾ ਮੇਨ ਜਿਹੜਾ ਸਾਡਾ ਫੋਕਸ ਆ ਹਮੇਸ਼ਾ ਜਿਹੜੇ ਬਿਗ ਸਮਗਲਰਸ ਤੇ ਆ, ਜਿਹੜੇ ਗੁਆਂਢੀ ਮੁਲਕ ਦੇ ਨਾਲ ਲਿੰਕ ਰੱਖ ਕੇ ਨਸ਼ਿਆਂ ਦੀ ਜਿਹੜੀ ਤਸਕਰੀ ਕਰਦੇ ਆ, ਸਾਡਾ ਮੇਨ ਜਿਹੜਾ ਉਹਨਾਂ ਤੇ ਹੁੰਦਾ। ਉਹ ਤੋਂ ਬਾਅਦ ਗਾਂਹ ਜਿਹੜੇ ਉਹਨਾਂ ਦੇ ਗਾਂਹ ਇੱਥੋਂ ਦੇ ਪੈਡਲਰਸ ਨੇ, ਪੈਡਲਰਸ ਨਾਲ ਵੀ ਨਹੀਂ ਕਰਦੇ, ਪਰੰਤੂ ਜਿਹੜੇ ਕੁਝ ਬੰਦੇ ਜਿਹੜੇ ਨ- ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਨੇ, ਉਹ ਨਸ਼ਿਆਂ ਦੇ ਸ਼ਿਕਾਰ ਦੀ ਪੂ- ਮ- ਮੁੜ ਕੇ ਪੂਰਤੀ ਕਰਨ ਦੇ ਲਈ ਉਹ ਵੀ ਗਾਂਹ ਪੈਡਲਰ ਬਣ ਜਾਂਦੇ ਨੇ, ਥੋੜ੍ਹੀ ਥੋੜ੍ਹੀ ਗਾਂਹ ਵੇਚ ਕੇ ਆਪਣਾ ਖਰਚਾ ਕੱਢਣ ਲਈ ਲੱਗ ਜਾਂਦੇ ਨੇ। ਉਹਨਾਂ ਪ੍ਰਤੀ ਅਸੀਂ ਮਤਲਬ ਲਾਸਟ ਤੇ ਜਿਹੜਾ ਵੀ ਕੋਈ ਉਹਨਾਂ 'ਚੋਂ ਕੋਈ ਕਿਸੇ ਤਰੀਕੇ ਨਾਲ ਆਪਦਾ ਇਲਾਜ ਕਰਕੇ ਵਾਪਸ ਮੁੱਖ ਧਾਰਾ 'ਚ ਆਉਣਾ ਮੰਗਦਾ, ਉਹਨੂੰ ਅਸੀਂ ਸਪੋਰਟ ਕਰਦੇ ਹਾਂ, ਉਹਦੇ ਪ੍ਰਤੀ ਸਾਡਾ ਰਵੱਈਆ ਜਿਹੜਾ ਠੀਕ ਹੁੰਦਾ। ਪਰੰਤੂ ਜਿਹੜੇ ਮੇਨ ਬੰਦੇ ਨੇ, ਜਿਹੜੇ ਬਿਗ ਫਿਸ਼ਸ ਹੈਗੇ ਨੇ ਜਾਂ ਜਿਹੜੇ ਇਹਨਾਂ ਨੂੰ ਫਾਈਨੈਂਸਿਸ ਕਰਦੇ ਨੇ, ਉਹਨਾਂ ਦੇ ਬਾਰੇ ਪੁਲਿਸ ਵੱਲੋਂ ਪੂਰੀ ਸਖਤੀ ਹੈ ਇਸ ਸੰਬੰਧ 'ਚ।
ਸਰ, ਜਿਵੇਂ ਅ, ਸ- ਤੁਹਾਡੀ ਇਹ ਵੱਡੀ ਰਿਕਵਰੀ ਅੱਠ ਕਿਲੋ ਪਲੱਸ ਨੌਂ, ਇੱਕ ਕਿਲੋ ਨੌਂ ਕਿਲੋ ਹੋ ਗਈ। ਕਨਵਿਕਸ਼ਨ 'ਚ ਜਦੋਂ ਜਾਂਦੇ ਨੇ ਇਹ, ਜਦੋਂ ਇਹਨਾਂ ਦੇ ਸੈਂਪਲ ਚੈੱਕ ਕੀਤੇ ਜਾਂਦੇ ਨੇ, ਉਦੋਂ ਕਨਵਿਕਸ਼ਨ ਰੇਟ ਜਿਹੜਾ ਵਾ ਉਹਨੂੰ ਫੋਲੋ ਕਰਦੇ? ਕਿਉਂਕਿ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜਾ ਕੇ ਬੰਦੇ ਜਾਂ ਤੇ ਉਹ ਜ਼ਮਾਨਤ ਕਰਾ ਕੇ ਫਿਰ ਸ਼ੁਰੂ ਕਰ ਦਿੰਦੇ ਨੇ ਜਾਂ ਉਹ ਕਨਵਿਕਸ਼ਨ ਨਹੀਂ ਉਹਨਾਂ ਦੀ ਹੋ ਪਾਉਂਦੀ, ਕਿਉਂਕਿ ਪੁਲਿਸ ਦਾ ਕੰਮ, ਅਸੀਂ ਇਹ ਨਹੀਂ ਕਹਿੰਦੇ, ਪੁਲਿਸ ਦਾ ਕੰਮ ਲਗਾਤਾਰ ਇੱਕ ਤਸਕਰ ਫੜਿਆ ਫਿਰ ਦੂਸਰੇ ਨੂੰ ਹਨਾ ਜਾਂਚ ਜਾਂਦੀ ਆ, ਉੱਥੇ ਜਾ ਕੇ ਸਰ ਇਹਨਾਂ ਨੂੰ ਜਿਹੜੀ ਪੱਕੀ ਸਜ਼ਾ ਮਿਲ ਜੇ, ਉਸ ਪਾਸੇ ਅ, ਇਹਨਾਂ ਦਾ ਫੋਲੋ ਅਪ ਕਿਸ ਤਰੀਕੇ ਨਾਲ ਕੀਤਾ ਜਾਏਗਾ?
ਸਾਡੇ ਕੇਸ ਸਮੇਂ ਸਿਰ ਅਦਾਲਤ 'ਚ ਦੇ ਕੇ, ਮੁੜ ਕੇ ਗਵਾਹਾਂ ਦੇ ਨਾਲ ਉਹਨਾਂ ਦੇ ਪੈਰਵਾਈ ਕਰਕੇ, ਸਮੇਂ ਸਿਰ ਗਵਾਹੀਆਂ ਦੇ ਕੇ ਅਸੀਂ ਐਂਡ ਤੋਂ ਲੌਜੀਕਲ ਐਂਡ ਤੱਕ ਲੈ ਕੇ ਜਾਣ ਤੱਕ ਆ ਜਿਹੜੇ ਸਾਡੀ ਆ ਜਿਹੜੀ ਪੁਲਿਸ ਆਫੀਸਰ ਆ ਉਹ ਵਚਨ ਲੱਗੇ ਰਹਿੰਦੇ ਨੇ ਤੇ ਇਸ ਕੰਮ ਨੂੰ ਕਰਦੇ ਨੇ। ਤੇ ਕਨਵਿਕਸ਼ਨ ਰੇਟ ਜਿਹੜਾ ਪੰਜਾਬ ਦਾ ਹੈਗਾ, ਖਾਸ ਕਰ ਐਨਡੀਪੀਐਸ ਦਾ ਹੈਗਾ, ਬਾਕੀ ਸਾਰੇ ਸੂਬਿਆਂ ਨਾਲੋਂ ਸਭ ਤੋਂ ਵੱਧ ਹੈਗਾ ਗਾ।
ਸਰ, ਜਿਹੜੀ ਅੱਠ ਕਿਲੋ ਫੜੀ ਹੈ ਸਰ, ਅਹ ਕਿਸ ਤਰ੍ਹਾਂ ਫੜੀ, ਕਿੰਨੀ ਕੁ ਪੁਰਾਣੀ ਇਹਨਾਂ ਕੋਲ ਹੈਰੋਇਨ ਪਈ ਸੀ, ਇਹਨਾਂ ਨੇ ਕਿਹਨੂੰ ਦੇਣੀ ਸੀ?
ਇਹਦੀ ਡਿਟੇਲ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ। ਇਹਨਾਂ ਨੂੰ ਹੁਣੇ ਰੀਸੈਂਟਲੀ ਹੁਣ ਅਦਾਲਤ 'ਚ ਪੇਸ਼ ਕਰਨਾ, ਉਹ ਪੇਸ਼ ਕਰਕੇ ਡਿਟੇਲ ਦੇ ਵਿੱਚ ਸਾਰੀ ਜਿਹੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਇਹਨਾਂ ਦੇ ਰਿਮਾਂਡ ਦੌਰਾਨ ਅਸੀਂ ਕਰਾਂਗੇ।
ਸਰ, ਆਪ ਵੀ ਨਸ਼ੇ ਦੇ ਆਦੀ ਸੀ ਉਹ?
ਆਹ ਐਜ਼ ਆਫ now ਸਾਨੂੰ ਇਹਦੀ ਕੋਈ ਪੁਸ਼ਟੀ ਨਹੀਂ ਹੈਗੀ।
ਮੋਬਾਈਲ ਫੋਨ ਵੀ ਕੋਈ ਇਹਨਾਂ ਨੂੰ ਮਿਲੇ ਆ?
ਮੋਬਾਈਲ ਫੋਨ ਮਿਲਿਆ ਜੀ।
ਮੋਬਾਈਲ ਫੋਨ ਤੋਂ ਪਤਾ ਲੱਗ ਸਕਦਾ ਕਿ ਕਿੱਥੇ ਕਿੱਥੇ ਕੰਟੈਕਟ ਸੀ, ਉਹਦੀ ਵੀ ਜਾਂਚ ਕੀਤੀ ਜਾ ਰਹੀ ਹੈ?
ਉਹ ਉਹ ਇਨਵੈਸਟੀਗੇਸ਼ਨ ਉਹ ਨੈਚੁਰਲ ਆ, ਜਿਹਦਾ ਵੀ ਜਿਹੜਾ ਵੀ ਕੋਈ ਅਜਿਹੇ ਤਸਕਰ ਹੁੰਦੇ ਨੇ, ਉਹਨਾਂ ਦਾ ਜਿਹੜਾ ਮੋਬਾਈਲ ਫੋਨ ਆ, ਉਹਨਾਂ ਦੇ ਕੰਟੈਕਟਸ ਆ, ਫਾਰਵਰਡ ਲਿੰਕੇਜ ਆ, ਬੈਕਵਰਡ ਲਿੰਕੇਜ ਆ, ਉਹ ਹਮੇਸ਼ਾ ਹੀ ਅਸੀਂ ਇਨਵੈਸਟੀਗੇਸ਼ਨ ਕਰਦੇ ਰਹਿੰਦੇ ਹਾਂ।
ਯਾਨੀ ਕਿ ਮੋਬਾਈਲ ਫੋਨ ਵੱਡੇ ਹੋਣਗੇ ਖੁਲਾਸੇ।
ਹਾਂਜੀ, ਕੁਝ ਵੀ ਹੋ ਸਕਦਾ।
ਇਹਨਾਂ ਨੇ ਸਰ ਜਿਹੜੀ ਤੁਸੀਂ ਟੋਟਲ ਹੈਰੋਇਨ ਫੜੀ ਆ, ਇੱਕ ਪਰਸੋਂ ਚੌਥੇ ਡਿਸਟਰੋਏ ਵੀ ਕੀਤੀਆਂ ਨਾ ਕੋਈ ਤੁਸੀਂ?
ਸੀਸੀਟੀਵੀ ਲੱਗ ਚੁੱਕੇ ਨੇ, ਵਰਕ ਨਹੀਂ ਕਰਦੇ ਪਏ ਸਰ, ਉਹਨਾਂ ਤੇ ਕਦੋਂ ਤੱਕ ਵਰਕ ਹੋ ਜਾਏਗਾ?
ਉਹ ਅਸੀਂ ਡਾਟਾ ਲੈ ਲੈਂਦੇ ਹਾਂ, ਚੈੱਕ ਕਰ ਲੈਂਦੇ ਹਾਂ। ਜਿਹੜੇ ਕੋਈ ਇੱਦਾਂ ਦੇ ਹੋਣਗੇ, ਨਾਨ ਵਰਕਿੰਗ ਹੋਣਗੇ ਸੀਸੀਟੀਵੀ, ਅਸੀਂ ਉਹਨਾਂ ਨੂੰ ਚਲਾਉਣ ਲਈ ਸੰਪਰਕ ਕਰ ਲਾਂਗੇ ਅਥਾਰਟੀ ਦੇ ਨਾਲ।
ਸਰ, ਇਲੀਗਲ ਵੈਪਨ ਵਾਲੇ ਪਾਸੇ ਵੀ ਕੋਈ ਡਰਾਈਵ ਤੁਹਾਡੀ ਚੱਲ ਰਹੀ ਹੋਵੇ ਜਾਂ ਜਿਸ ਤਰ੍ਹਾਂ ਫਾਇਰਿੰਗ ਦੇ ਇਨਸੀਡੈਂਟ ਪਿੱਛੇ ਜਿਹੇ ਚਲੋ ਟ੍ਰੇਸ ਤੇ ਹੋ ਗਏ ਸੀਗੇ, ਬਟ ਆਮ ਤੌਰ ਤੇ ਲੋਕ ਲਈ ਫਿਰਦੇ ਨੇ, ਇਸ ਪਾਸੇ ਵੀ ਅ, ਕਿਉਂਕਿ ਇਲੈਕਸ਼ਨ ਦੇ ਵਿੱਚ ਕਾਫੀ ਸਖਤੀ ਕੀਤੀ ਸੀਗੀ, ਇਲੈਕਸ਼ਨ ਤੋਂ ਬਾਅਦ ਵੀ ਕੋਈ ਡਰਾਈਵ ਚੱਲ ਰਹੀ ਹੈ ਇਸ ਤਰ੍ਹਾਂ ਕਿ ਹਾਂ।
ਕਿੰਨੇ ਲੀਗਲ ਹੈ, ਕਿੰਨੇ ਇਲੀਗਲ ਹੈ, ਇਲੀਗਲ ਦਾ ਤਾਂ ਪਤਾ ਨਹੀਂ ਲੱਗਣਾ।
ਸਾ ਸਾਡੀ ਹਮੇਸ਼ਾ ਹੀ ਕੰਟੀਨਿਊਸ ਵਾਚ ਰਹਿੰਦੀ ਆ। ਅਸੀਂ ਹਰ ਚੀਜ਼ ਨੂੰ ਡਰਾਈਵ ਨਹੀਂ, ਜਦੋਂ ਵੀ ਜਿੱਥੋਂ ਦੀ ਕਿਸ ਤਰ੍ਹਾਂ ਦੀ ਕੋਈ ਨੋਟਿਸ 'ਚ ਆਉਂਦੀ ਆ, ਕੋਈ ਕੋਈ ਕ੍ਰਾਈਮ ਕਿਸੇ ਕਿਸਮ ਦਾ ਕਮਿਟ ਹੁੰਦਾ ਜਾਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ, ਸਾਡੀ ਜਿਹੜੀ ਵੈਪਨਸ ਦੇ ਆ, ਜਿਹੜੇ ਭਾਵੇਂ ਇਲੀਗਲ ਵੈਪਨਸ ਨੇ ਜਾਂ ਕੋਈ ਮਿਸਯੂਜ਼ ਆਫ ਵੈਪਨਸ ਆ, ਸਾਡੀ ਹਮੇਸ਼ਾ ਹੀ ਉਹ 'ਤੇ ਨਜ਼ਰਸਾਨੀ ਰਹਿੰਦੀ ਆ।
ਸਰ, ਜਿੱਦਾਂ ਯੂਪੀ ਦੇ ਵੈਪਨ ਆ, ਉਹਨਾਂ ਦੇ ਨਾਲ ਹਜੇ ਵੀ ਇੰਸਟਾਗ੍ਰਾਮ ਤੇ ਕਈ ਫੋਟੋਆਂ ਵਾਇਰਲ ਹੁੰਦੀਆਂ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ?
ਜੋ ਵੀ ਸਾਡੇ ਕੋਲੇ ਹੁੰਦਾਗਾ, ਜੋ ਸਾਡੇ ਕੋਲੇ ਇਨਫੋਰਮੇਸ਼ਨ ਆਉਂਦੀ ਆ, ਉਹਨੂੰ ਅਸੀਂ ਵੈਰੀਫਾਈ ਕਰਦੇ ਆ। ਕਈ ਇੰਸਟਾਗ੍ਰਾਮ ਤੇ ਨਾਰਮਲੀ ਪੁਰਾਣੀਆਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਸਾਲ ਪੁਰਾਣੀਆਂ ਫੋਟੋਆਂ ਭੇਜ ਦਿੰਦੇ ਨੇ, ਉਹ ਦੁਬਾਰਾ ਵਾਇਰਲ ਕਰ ਦਿੰਦੇ ਨੇ। ਉਹਨਾਂ ਦਾ ਨਹੀਂ, ਜਦੋਂ ਤੋਂ ਕਰੀਬ ਸਾਲ ਡੇਢ ਸਾਲ ਤੋਂ ਜਿਹੜੀ ਵੀ ਕੋਈ ਜਾਂ ਫਰੈਸ਼ ਹੁੰਦੀ ਆ, ਉਹ 'ਤੇ ਅਸੀਂ ਡੈਫੀਨੇਟਲੀ ਵਰਕ ਕਰਦੇ ਆ।
ਸਰ, ਸ਼ਹਿਰ ਵਾਸੀਆਂ ਨੂੰ ਜਿਹੜੀ ਤੁਹਾਡੀ ਡਰਾਈਵ ਚੱਲ ਰਹੀ ਆ, ਕੋਈ ਆਪ ਤੇ ਤੁਸੀਂ ਕਹਿਣਾ ਚਾਹੋ ਕਿ ਤੁਹਾਡੇ ਨਾਲ ਸੰਪਰਕ ਕਰਨ ਜਾਂ ਕਿਉਂਕਿ ਇਸ ਦੇ ਵਿੱਚ ਸਹਿਯੋਗ, ਕੋਈ ਟਿੱਪਣੀ ਕੋਈ ਲੋਕਾਂ ਨੂੰ ਕਹਿਣਾ ਚਾਹੋ?
ਬਿਲਕੁਲ ਠੀਕ ਆ। ਜਿਹੜਾ ਵੀ ਕੰਮ ਹੈ, ਉਹਨੂੰ ਨੇਪਰੇ ਚਾੜ੍ਹਨ ਲਈ ਸਮਾਜ ਦਾ ਸਹਿਯੋਗ ਬਹੁਤ ਜ਼ਰੂਰੀ ਆ। ਜਿੰਨਾ ਚਿਰ ਸਮਾਜ 'ਚ ਚੇਤਨਤਾ ਪੈਦਾ ਨਹੀਂ ਹੁੰਦੀ ਵੀ ਇਹ ਸਾਡੇ ਲਈ ਇੱਕ ਸਮਾਜ ਦੇ ਲਈ ਨੁਕਸਾਨਦਾਇਕ ਚੀਜ਼ ਆ, ਸਾਡੇ ਪਰਿਵਾਰਾਂ ਲਈ, ਸਾਡੇ ਬੱਚਿਆਂ ਲਈ, ਸਾਡੇ ਸੂਬੇ ਲਈ, ਸਾਡੇ ਸ਼ਹਿਰ ਲਈ ਇਹ ਗਲਤ ਚੀਜ਼ ਆ, ਜਿੰਨਾ ਚਿਰ ਸਮਾਜ ਇਹਨਾਂ ਚੀਜ਼ਾਂ ਦੇ ਵਿਰੁੱਧ ਖੜ੍ਹਾ ਹੋ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਥ ਦੇ ਕੇ ਕੰਮ ਨਹੀਂ ਕਰਦਾ, ਇਕੱਲਾ ਐਡਮਿਨਿਸਟ੍ਰੇਸ਼ਨ ਵੱਲੋਂ ਅਜਿਹਾ ਜਿਹੜਾ ਇਕੱਲਾ ਕੰਮ ਕਰ ਸਕਣਾ ਪੋਸੀਬਲ ਨਹੀਂ ਹੁੰਦਾ। ਅਸੀਂ ਇਹੀ ਅਪੀਲ ਕਰਦੇ ਹਾਂ ਸਮਾਜ ਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਅਜਿਹੇ ਨਸ਼ੇ ਤਸਕਰ ਨੇ, ਜਿਹੜੇ ਕੋਈ ਅਜਿਹੇ ਕੰਮ ਕਰਦੇ ਨੇ, ਉਹਨਾਂ ਦੀ ਕੋਈ ਵੀ ਸੂਚਨਾ ਜੇ ਸਾਨੂੰ ਦੇਵੋਗੇ, ਸਾਡੇ ਅਸੀਂ ਉਹਨਾਂ ਨੂੰ ਡੈਫੀਨੇਟਲੀ ਆ ਜਿਹੜੇ ਇਮੀਡੀਏਟਲੀ ਉਹਨਾਂ ਤੇ ਐਕਟ ਅਪੌਨ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ। Thank you.